ਲੋਕ ਡਾਕਟਰ ਸਾਹਿਬ ਬੱਚਾ ਨਾ ਹੋਣ ਨੂੰ ਰੋਗ ਮੰਨ ਕੇ ਬਹਿ ਗਏ।
ਸ਼ੁਕਰਾਣੂ ਘੱਟ ਹੋ ਸਕਦੇ ਆ, ਬਚਪਨ ਦੀ ਗਲਤੀਆਂ ਕਰਕੇ ਵੀ ਹੋ ਸਕਦੇ ਆ। ਬਾਕੀ
ਸ਼ੁਕਰਾਣੂਆਂ ਦੀ ਸਪਰਮ ਦੀ ਗਿਣਤੀ ਵੱਧ ਘੱਟ ਹੁੰਦੀ ਰਹਿੰਦੀ ਹੈ।
ਕਈ ਐਸੇ ਪੇਸ਼ੈਂਟ ਆਏ ਆ ਜਿਹੜੇ ਕਿ 15-15 ਸਾਲ ਤੋਂ ਇਸ ਰੋਗ ਨਾਲ ਪਰੇਸ਼ਾਨ ਸੀ।
ਲੋਕ ਯਕੀਨ ਕਰਦੇ ਨੇ।
ਬਿਲਕੁਲ ਜੀ।
ਹਰ ਬੁੜੀ ਨੂੰ ਇਹ ਗੱਲ ਕਹੀ ਜਾਂਦੀ ਵੀ ਤੇਰੇ ਜਵਾਕ ਨਹੀਂ ਹੋਇਆਗਾ, ਵੀ ਬੁੜੀਆਂ ਦਾ ਕਸੂਰ ਕੱਢਿਆ ਜਾਂਦਾ। ਕੀ ਲੱਗਦਾ ਵੀ ਔਰਤਾਂ 'ਚ ਵੀ ਕੋਈ ਦਿੱਕਤਾਂ ਆ ਜਾਂਦੀਆਂ ਨੇ?
ਜ਼ਿਆਦਾਤਰ ਮਹਾਮਾਰੀ ਦਾ ਘੱਟ ਵੱਧ ਆਉਣਾ ਜਾਂ ਨਾ ਆਉਣਾ, ਜਾਂ ਜਿਹੜਾ ਲਕੋਰੀਆ ਵਾਈਟ ਪਾਣੀ ਦਾ ਪੈਣਾ, ਜਾਂ ਫਲੋਪਿਨ ਟਿਊਬਸ ਦਾ ਬੰਦ ਹੋਣਾ, ਲੇਕਿਨ ਜ਼ਿਆਦਾਤਰ ਜਿਹੜੇ ਚਾਂਸ ਹੈਗੇ ਆ ਉਹ ਜਿਹੜੇ ਮਰਦਾਂ ਦੇ ਵਿੱਚ ਹੁੰਦੇ ਨੇ।
ਹੂੰ ਹੂੰ ਲੋਕ ਯਕੀਨ ਕਰਦੇ ਨੇ ਫਿਰ ਵੈਦਾਂ ਤੇ?
ਬਿਲਕੁਲ ਕਰਦੇ ਨੇ। ਪੇਸ਼ੈਂਟ ਦਾ ਨਾਮ ਤਾਂ ਮੈਂ ਖੈਰ ਕਿਸੇ ਦਾ ਨਹੀਂ ਲੈ ਸਕਦਾ, ਕਿਉਂਕਿ ਅਸੀਂ ਇਸ ਗੱਲ ਨੂੰ ਅਸੀਂ ਹਮੇਸ਼ਾ ਗੁਪਤ ਹੀ ਰੱਖੀਦਾ।
ਜੀ।
ਉਹਨਾਂ ਦੀ ਗੱਲ ਜਿਹੜੀ ਹੈ ਤਲਾਕ ਤੱਕ ਪਹੁੰਚੀ ਹੋਈ ਸੀ। ਕੁਝ ਅੰਦਰ ਕਮੀਆਂ ਵੀ ਸੀ, ਕੁਝ ਕਮਜ਼ੋਰੀਆਂ ਵੀ ਸੀ ਕਿ ਉਹਨਾਂ ਨੇ ਟੈਸਟ ਟਿਊਬ ਬੇਬੀ ਦੇ ਨਾਲ ਜਿਹੜਾ ਹੈਗਾ ਉਸ ਬੇਬੀ ਦਾ ਜਿਹੜਾ ਚਾਂਸ ਲਿੱਤਾ ਸੀਗਾ।
ਹੂੰ ਜੀ।
ਔਰ ਜਦ ਉਹਨਾਂ ਦੀ ਸ਼ੁਕਰਾਣੂ ਦੀ ਰਿਪੋਰਟ ਦੇਖੀ ਤੇ ਬਿਲਕੁਲ ਹੀ ਨੋਰਮਲ ਤਰੀਕੇ ਦੇ ਨਾਲ ਉਹ ਠੀਕ ਹੋ ਸਕਦੀ ਸੀਗੀ।
ਹੂੰ ਜੀ।
ਤੇ ਉਹਨਾਂ ਨੂੰ ਪੁੱਛਿਆ ਕਿ ਵੀ ਤੁਸੀਂ ਆਯੁਰਵੇਦ ਦਾ ਸਹਾਰਾ ਕਿਉਂ ਨਹੀਂ ਲਿੱਤਾ, ਜਦ ਕਿ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਕੋਈ ਹੱਲ ਨਹੀਂ ਸੀ, ਸਾਡੇ ਕੋਲ ਕੋਈ ਇੱਕ ਪ੍ਰੋਪਰ ਇਹਦਾ ਕਿਸੇ ਨੇ ਜਗ੍ਹਾ ਨਹੀਂ ਦੱਸੀ।
ਹੂੰ
ਤੇ ਉਸ ਤਰੀਕੇ ਨਾਲ ਉਹਨਾਂ ਨੇ IVF ਜਾਂ ਜਿਹੜਾ ਵੀ ਆਪਾਂ ਉਹਨੂੰ test tube baby same thing ਹੈ, ਤੇ ਉਹਦੇ ਨਾਲ ਉਹਨਾਂ ਨੇ ਬੇਬੀ ਜਿਹੜਾ ਕੀਤਾ।
ਸਲਾਹ ਨਹੀਂ ਦੱਸੀ। ਜੀ। ਬਿਮਾਰੀ ਤਾਂ ਠੀਕ ਆ, ਬੱਚਾ ਨਹੀਂ ਹੋਇਆ ਉਹ ਅਲੱਗ ਚੀਜ਼ ਆ, ਪਰ ਦੇਸੀ ਦਵਾਈਆਂ ਨੇ, ਵੈਦਾਂ ਨੇ ਸਾਡਾ ਘਰ ਪੱਟਤਾ।
ਲੋਕ ਸਾਧਾਂ ਦੇ ਜਾਂ ਬਾਬਿਆਂ ਦੇ ਉੱਤੇ ਅੱਜ ਕੱਲ੍ਹ ਵਿਸ਼ਵਾਸ ਕਰਦੇ, ਤੁਸੀਂ ਆਯੁਰਵੇਦਾ ਤੇ ਵਿਸ਼ਵਾਸ ਕਰਕੇ ਦੇਖੋ।
ਹੂੰ ਹੂੰ 10 ਸਾਲ ਹੋ ਗਏ ਵਿਆਹ ਹੋਏ ਨੂੰ, ਸਾਡੇ ਬੱਚਾ ਨਹੀਂ ਹੋਇਆ। ਸਾਡੇ 15 ਸਾਲ ਹੋ ਗਏ ਵਿਆਹ ਹੋਏ ਨੂੰ, ਬੱਚਾ ਨਹੀਂ ਹੋਇਆ। ਦੋਵੇਂ ਜੀ ਪਰੇਸ਼ਾਨ ਨੇ।
ਕਈ ਜਿਹੜੇ ਵੀਰਜ ਨੂੰ ਪਾਣੀ ਬਣਾ ਕੇ ਆਉਂਦੇ ਆ, ਆਯੁਰਵੇਦ ਦੇ ਵਿੱਚ ਇੰਨੀ ਪਾਵਰ ਹੈ ਕਿ ਉਹ ਪਾਣੀ ਨੂੰ ਦੁਬਾਰਾ ਵੀਰਜ ਬਣਾ ਦਿੰਦੀ ਹੈ।
ਹੂੰ
ਮੇਰੇ ਕੋਲ ਤਕਰੀਬਨ 400-500 ਪੇਸ਼ੈਂਟ ਦੀ ਐਸੀ ਰਿਪੋਰਟਾਂ ਪਈਆਂ ਕਿ ਜਿਹੜੇ ਕਿ ਹਿੰਮਤ ਵੀ ਹਾਰ ਚੁੱਕੇ ਸੀਗੇ, ਜਿਨ੍ਹਾਂ ਨੂੰ ਹਰ ਜਗ੍ਹਾ ਤੋਂ ਨਿਰਾਸ਼ਾ ਮਿਲੀ ਸੀ।
ਹਾਂ, ਲੋਕ ਤਾਂ ਸਾਧਾਂ ਦੇ ਤਵੀਤਾਂ ਤੇ ਭੇਜ ਕੇ ਜਵਾਕ ਲੈ ਲੈਂਦੇ ਆ, ਇਹ ਤਾਂ ਫਿਰ ਵੀ ਤੁਹਾਡੇ ਕੋਲੇ ਪ੍ਰੈਕਟੀਕਲ ਸਾਰੀਆਂ ਚੀਜ਼ਾਂ।
ਜੀ ਬਿਲਕੁਲ ਬਿਲਕੁਲ ਬਿਲਕੁਲ। ਇਹਦੇ ਵਿੱਚ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ, ਕੋਈ ਸ਼ਰਮਾਉਣ ਵਾਲੀ ਗੱਲ ਨਹੀਂ ਹੈ। ਤੁਸੀਂ ਆਪਣੀ ਗੱਲ ਜੋ ਵੀ ਹੈ ਤੁਸੀਂ ਸਾਡੇ ਨਾਲ ਕਰੋ। ਗੱਲ ਨੂੰ ਅਸੀਂ ਹਮੇਸ਼ਾ ਪਰਦੇ ਦੇ ਵਿੱਚ ਰੱਖਦੇ ਹਾਂ ਔਰ ਇਸ ਚੀਜ਼ ਦੇ ਵਿੱਚ ਤੁਹਾਨੂੰ ਨਿਰਾਸ਼ਾ ਬਿਲਕੁਲ ਨਹੀਂ ਮਿਲੇਗੀ।
ਹੂੰ ਕਿੱਥੇ ਮਿਲ ਸਕਦੇ ਨੇ ਡਾਕਟਰ ਸਾਹਿਬ ਤੁਹਾਨੂੰ ਲੋਕ?
ਤੁਸੀਂ ਸਾਨੂੰ ਲੁਧਿਆਣਾ ਮਿਲ ਸਕਦੇ ਹੋ।
ਹੂੰ
ਲੁਧਿਆਣਾ 39 ਸੈਕਟਰ 39 ਸੈਕਟਰ ਦੇ ਵਿੱਚ ਸਾਡਾ ਆਫਿਸ ਹੈ, ਸ਼੍ਰੀ ਰਾਮ ਦਰਬਾਰ ਮੰਦਿਰ ਦੇ ਨਾਲ ਬਿਲਕੁਲ।
ਜੀ,
ਔਲਾਦ ਦਾ ਸੁੱਖ ਪਾਣਾ ਹੈ ਤੇ ਤੁਹਾਨੂੰ ਇਹਦੇ ਜਨਮ ਤੋਂ ਪਹਿਲਾਂ ਤਿਆਰੀ ਕਰਨੀ ਪੈਂਦੀ ਹੈ, ਲੇਕਿਨ ਉਸ ਤਿਆਰੀ ਤੋਂ ਜਾਣ ਲਈ ਤੁਹਾਡੀ ਰਿਪੋਰਟਸ ਠੀਕ ਹੋਣੀਆਂ ਚਾਹੀਦੀਆਂ।
ਬਿਲਕੁਲ ਸਹੀ ਹੈ। ਲੋਕ ਕਹਿੰਦੇ ਨੇ ਵੀ ਦਵਾਈ ਖਾਧੀ ਪਰ ਫਰਕ ਨਹੀਂ ਪਿਆ। ਕੀ ਲੱਗਦਾ ਪਰਹੇਜ਼ ਜ਼ਰੂਰੀ ਹੈ?
ਲੋਕਾਂ ਦੇ ਵਿੱਚ ਦਿਮਾਗ ਦੇ ਵਿੱਚ ਇਹ ਗੱਲ ਹੈ ਕਿ ਇਹਦਾ ਟ੍ਰੀਟਮੈਂਟ ਬਹੁਤ ਜ਼ਿਆਦਾ ਮਹਿੰਗਾ ਹੁੰਦਾ। ਇਹ ਜ਼ਰੂਰੀ ਨਹੀਂ ਹੈ, ਕਈ ਵਾਰ ਇੱਕ ਛੋਟੀ ਜਿਹੀ ਚੀਜ਼ ਨਾਲ ਵੱਡਾ ਸਾਰਾ ਹੱਲ ਹੋ ਜਾਂਦਾ।
ਘਰੇ ਬੈਠਾ ਵੀ ਬੰਦਾ ਦਵਾਈ ਬਣਾ ਸਕਦਾ ਜਾਂ ਨਹੀਂ?
ਬਿਲਕੁਲ ਬਣਾ ਸਕਦਾ ਹੈ। ਇਹ ਫਾਰਮੂਲੇਸ਼ਨਸ ਨੂੰ ਤੁਸੀਂ ਬਣਾ ਸਕਦੇ ਹੋ, ਬਸ ਇਹ ਹੈ ਕਿ ਤੁਸੀਂ ਕੁਝ ਗ੍ਰਾਮਾਂ ਦੇ ਵਿੱਚ ਲੈ ਕੇ ਆਣੀ ਆ, ਅਸੀਂ ਤਾਂ ਜਿਹੜਾ ਹੈਗਾ ਕੁਆਂਟਲਾਂ ਦੇ ਵਿੱਚ ਲਿਆਉਂਦੇ ਹਾਂ ਤੇ ਸਾਨੂੰ ਸਾਡੇ ਰੇਟ ਕੁਝ ਅਲੱਗ ਸਾਨੂੰ ਪੈਂਦੇ ਆ।
ਜ਼ਿਆਦਾ ਮਾਤਰਾ 'ਚ। ਜੇ ਆਪਾਂ ਪੋਟਿਆਂ ਦੇ ਗਿਣਨ ਲੱਗੀਏ, ਰੋਗ ਬਹੁਤ ਜ਼ਿਆਦੇ ਨੇ, ਹਰ ਇੱਕ ਬੰਦੇ ਨੂੰ ਕੋਈ ਨਾ ਕੋਈ ਰੋਗ ਆ।
ਬਿਲਕੁਲ ਜੀ, ਪਰੇਸ਼ਾਨ ਹੋਣ ਦੀ ਕੋਈ ਗੱਲ ਨਹੀਂ ਹੈ, ਹੱਲ ਹੈ। ਸਿਰਫ ਤੁਸੀਂ ਉਹਦਾ ਸਲਾਹ ਤੁਸੀਂ ਸਾਡੇ ਨਾਲ ਜ਼ਰੂਰ ਕਰੋ। ਅਸੀਂ ਤੁਹਾਨੂੰ ਐਸੀਆਂ ਚੀਜ਼ਾਂ, ਐਸੀ ਜੜੀ ਬੂਟੀਆਂ ਦੱਸ ਸਕਦੇ ਹਾਂ ਕਿ ਜਿੰਨਾ ਤੁਸੀਂ ਇਹਦਾ ਹੱਲ ਕਰ ਸਕਦੇ ਹੋ।
ਦੋਸਤੋ, ਹਰ ਬੰਦਾ ਦੁੱਖਾਂ ਤਕਲੀਫਾਂ ਨਾਲ ਜੂਝ ਰਿਹਾ, ਕਿਸੇ ਨਾ ਕਿਸੇ ਬਿਮਾਰੀ ਕਰਕੇ ਹਰ ਘਰ 'ਚ ਪਰੇਸ਼ਾਨੀ ਆ। ਲੋਕ ਕਹਿੰਦੇ ਨੇ, ਸਿਆਣੇ ਕਹਿੰਦੇ ਨੇ ਕਿ ਵੈਦ ਡਾਕਟਰਾਂ ਤੇ ਕੋਰਟ ਕਚਹਿਰੀਆਂ ਤੋਂ ਰੱਬ ਬਚਾਈ ਰੱਖੇ, ਪਰ ਅੱਜ ਹਾਲਾਤ ਇਹੋ ਜਿਹੇ ਹੋ ਗਏ ਨੇ ਕਿ ਨਾ ਤਾਂ ਡਾਕਟਰਾਂ ਬਿਨਾਂ ਸਰਦਾ ਤੇ ਨਾ ਕੋਰਟ ਕਚਹਿਰੀਆਂ ਬਿਨਾਂ ਸਰਦਾ। ਵੈਦ ਕੌਣ ਨੇ? ਜਿਨ੍ਹਾਂ ਨੇ ਅਸਲ ਜ਼ਿੰਦਗੀ ਦੇ ਰਾਹ 'ਚ ਜਿਹੜੀਆਂ ਵੀ ਦਿੱਕਤਾਂ ਆਈਆਂ ਨੇ, ਆਪਦੇ ਤਰੀਕੇ ਦੇ ਨਾਲ, ਜੜੀਆਂ ਬੂਟੀਆਂ ਦੇ ਨਾਲ ਉਸ ਬਿਮਾਰੀ ਦਾ ਹੱਲ ਕੀਤਾ। ਪੁਰਾਤਨ ਸਮੇਂ ਤੋਂ ਰੀਤ ਚੱਲਦੀ ਆ ਰਹੀ ਆ, ਵੈਦ ਪਰੰਪਰਾ ਚੱਲਦੀ ਆ ਰਹੀ ਆ। ਪੰਜਾਬ 'ਚ ਬਹੁਤ ਸਾਰੇ ਨਾਮੀ ਵੈਦ ਨੇ ਜਿਹੜੇ ਹਰ ਇੱਕ ਬਿਮਾਰੀ ਦਾ ਹੱਲ ਕਰਦੇ ਨੇ, ਪੈਸੇ ਨੂੰ ਮੁੱਖ ਨਹੀਂ ਰੱਖਦੇ। ਜਿਹੜੇ ਵੈਦ ਲੋਕਾਂ ਦਾ ਭਲਾ ਕਰਦੇ ਨੇ, ਉਹਨਾਂ ਵੈਦਾਂ ਵਿੱਚੋਂ ਅੱਜ ਸ਼ਿਵ ਮੰਗਲ ਸਾਡੇ ਨਾਲ ਨੇ। ਪੁਰਾਣੇ ਸਮੇਂ ਤੋਂ ਆਪਦੇ ਦਾਦਿਆਂ ਪੜਦਾਦਿਆਂ ਤੋਂ ਇਹ ਕਾਰੋਬਾਰ ਕਰ ਰਹੇ ਨੇ, ਆਯੁਰਵੈਦ ਦੇ ਮਾਹਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਉਣੇ ਆ ਤੁਹਾਡੀ। ਬਹੁਤ ਬਹੁਤ ਸਵਾਗਤ ਹੈ ਡਾਕਟਰ ਸਾਹਿਬ।
ਧੰਨਵਾਦ ਜੀ। ਸਤਿ ਸ਼੍ਰੀ
ਵੈਦ ਇੱਕ ਐਸਾ ਸ਼ਬਦ ਆ, ਲੋਕਾਂ ਨੂੰ ਸ਼ਬਦ ਸੁਣ ਕੇ ਵੈਦ ਨਾਂ ਤੋਂ ਤਸੱਲੀ ਹੋ ਜਾਂਦੀ ਆ ਕਿ ਇਹ ਸਾਨੂੰ ਚੰਗਾ ਰਾਹ ਪਾਉਣਗੇ, ਲੋਕ ਯਕੀਨ ਕਰਦੇ ਨੇ।
ਜੀ। ਬਿਲਕੁਲ ਜੀ। ਸਭ ਤੋਂ ਪਹਿਲਾਂ NRI TV channel ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਦੇ ਮਾਧਿਅਮ ਇਹ ਤੁਹਾਡੇ ਸਾਹਮਣੇ ਰੂਬਰੂ ਹੋਣ ਦਾ ਮੌਕਾ ਮਿਲਿਆ ਔਰ ਭਗਵਾਨ ਧਨਵੰਤਰੀ ਜੀ ਦਾ ਆਸ਼ੀਰਵਾਦ ਦੇ ਨਾਲ ਆਯੁਰਵੇਦ ਚੱਲ ਰਿਹਾ।
ਜੀ
ਆਯੁਰਵੇਦ ਨੂੰ ਅਸੀਂ ਸਾਡੇ ਤੋਂ ਪਹਿਲਾਂ ਔਰ ਸਾਡੇ ਤੋਂ ਕਈ ਹਜ਼ਾਰਾਂ ਸਾਲ ਪਹਿਲਾਂ ਤੋਂ ਆਯੁਰਵੇਦਾ ਚੱਲ ਰਿਹਾ ਔਰ ਬਚਪਨ ਤੋਂ ਅਸੀਂ ਇਹਨਾਂ ਦੇ ਰਿਜ਼ਲਟ ਦੇਖ ਰਹੇ ਹਾਂ।
ਜੀ।
ਔਰ ਆਯੁਰਵੇਦ ਦੇ ਨਾਲ ਜੋ ਅੱਜ ਦੀ ਡੇਟ ਦੇ ਵਿੱਚ ਦੇਖਿਆ ਜਾਵੇ, ਬਹੁਤ ਵਧੀਆ ਟ੍ਰੀਟਮੈਂਟ, ਬਹੁਤ ਵਧੀਆ ਆਪਣੇ ਨਿਊਟ੍ਰੀਸ਼ਨ ਔਰ ਬਹੁਤ ਵਧੀਆ ਰਿਜ਼ਲਟ ਨੂੰ ਆਪਾਂ ਲੈ ਸਕਦੇ ਹਾਂ।
ਰਿਜ਼ਲਟ। ਡਾਕਟਰ ਸਾਹਿਬ, ਰੋਗ ਤਾਂ ਜੇ ਆਪਾਂ ਪੋਟਿਆਂ ਦੇ ਗਿਣਨ ਲੱਗੀਏ, ਰੋਗ ਬਹੁਤ ਜ਼ਿਆਦੇ ਨੇ, ਹਰ ਇੱਕ ਬੰਦੇ ਨੂੰ ਕੋਈ ਨਾ ਕੋਈ ਰੋਗ ਆ, ਚਾਹੇ ਉਹ ਔਰਤ ਆ ਤੇ ਚਾਹੇ ਉਹ ਮਰਦ ਆ।
ਬਿਲਕੁਲ ਜੀ। ਜੀ ਜੀ
ਪਰ ਵੱਡੀਆਂ ਦਿੱਕਤਾਂ ਆ ਰਹੀਆਂ ਨੇ, ਬੇਔਲਾਦ ਹੋ ਰਹੇ ਨੇ ਲੋਕ।
ਜੀ
ਲੋਕਾਂ 'ਚ ਚਾਹੇ ਖਾਣ ਪਾਣ ਇਹੋ ਜਿਹਾ, ਚਾਹੇ ਅੰਦਰੂਨੀ ਰੋਗ ਇਹੋ ਜਿਹੇ ਨੇ, ਲੋਕਾਂ ਨੂੰ ਇਹ ਦਿੱਕਤਾਂ ਬਹੁਤ ਨੇ ਕਿ ਸਾਡੇ 10 ਸਾਲ ਹੋ ਗਏ ਵਿਆਹ ਹੋਏ ਨੂੰ, ਸਾਡੇ ਬੱਚਾ ਨਹੀਂ ਹੋਇਆ, ਸਾਡੇ 15 ਸਾਲ ਹੋ ਗਏ ਵਿਆਹ ਹੋਏ ਨੂੰ, ਬੱਚਾ ਨਹੀਂ ਹੋਇਆ, ਦੋਵੇਂ ਜੀ ਪਰੇਸ਼ਾਨ ਨੇ, ਲੋਕ ਤਰ੍ਹਾਂ ਤਰ੍ਹਾਂ ਕਰਦੇ ਨੇ।
ਜੀ ਜੀ।
ਬਿਲਕੁਲ ਜੀ, ਔਰ ਇਹਦੇ ਵਿੱਚ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਜੇ ਇਹਦਾ ਹੱਲ ਹੈ ਤੇ ਇਹਦਾ ਰਸਤਾ ਹੈਗਾ ਤੇ ਤੁਹਾਨੂੰ ਕੋਈ ਘਬਰਾਉਣ ਦੀ ਗੱਲ ਨਹੀਂ ਹੈ।
ਹੂੰ ਹੂੰ
ਸਾਡੇ ਕੋਲ ਕਈ ਅੱਜ ਤੱਕ ਦੇ ਐਕਸਪੀਰੀਅੰਸ ਦੇ ਵਿੱਚ ਕਈ ਐਸੇ ਪੇਸ਼ੈਂਟ ਆਏ ਆ ਜਿਹੜੇ ਕਿ 15-15 ਸਾਲ ਤੋਂ ਇਸ ਰੋਗ ਨਾਲ ਪਰੇਸ਼ਾਨ ਸੀ, ਜਦ ਕਿ ਮਸਲਾ ਕੋਈ ਇੰਨਾ ਵੱਡਾ ਨਹੀਂ ਹੁੰਦਾ।
ਹੂੰ ਹੂੰ
ਤੁਸੀਂ ਹਿੰਮਤ ਨਾ ਹਾਰੋ, ਇਸ ਚੀਜ਼ ਦਾ ਬਿਲਕੁਲ ਹੱਲ ਹੈ। ਆਯੁਰਵੇਦ ਦੇ ਵਿੱਚ ਬਹੁਤ ਵੱਡੇ ਵੱਡੇ ਚਮਤਕਾਰ ਹੁੰਦੇ ਅਸੀਂ ਦੇਖੇ ਆ, ਔਰ ਆਯੁਰਵੇਦ ਦੇ ਨਾਲ ਅਸੀਂ ਇਸ ਚੀਜ਼ ਦਾ ਹੱਲ ਕਰ ਸਕਦੇ ਹਾਂ।
ਹੂੰ IVF ਫਿਰ ਕੀ ਚੀਜ਼ ਹੈ?
IVF ਅੱਜ ਦੀ ਟੈਕਨੀਕ ਦੇ ਨਾਲ ਲੋਕ ਉਸ ਪਾਸੇ ਜਾ ਰਹੇ ਨੇ, ਲੇਕਿਨ ਆਯੁਰਵੇਦ ਦੇ ਵਿੱਚ ਕੀ ਹੈ ਕਿ ਤੁਸੀਂ ਆਪਣੇ ਆਪ ਨੂੰ ਠੀਕ ਕਰਕੇ ਤੁਸੀਂ ਉਸ ਕਾਬਲ ਬਣ ਸਕਦੇ ਹੋ ਕਿ ਤੁਸੀਂ ਆਪਣੇ ਬੇਬੀ ਨੂੰ ਜਿਹੜਾ ਹੈਗਾ ਤਿਆਰ ਕਰ ਸਕਦੇ ਹੋ।
ਹੂੰ ਹੂੰ
ਠੀਕ ਹੈ, IVF ਦੇ ਵਿੱਚ ਕੀ ਹੈ ਕਿ ਤੁਸੀਂ ਸਭ ਜਾਣਦੇ ਹੀ ਹੋ, ਬਾਕੀ YouTube ਤੋਂ ਤੁਸੀਂ IVF ਬਾਰੇ ਦੇਖ ਵੀ ਸਕਦੇ ਹੋ।
ਹੂੰ
ਆਯੁਰਵੇਦ ਦੇ ਵਿੱਚ ਨੀਲ ਸ਼ੁਕਰਾਣੂ ਹੈ ਜਾਂ ਘੱਟ ਸ਼ੁਕਰਾਣੂ ਹੈ ਜਾਂ ਐਜੂਸਪਰਮੀਆ ਹੈ, ਉਹਨਾਂ ਦੇ ਵਿੱਚ ਆਯੁਰਵੇਦ ਦੇ ਨਾਲ ਅਸੀਂ ਉਸ ਪਾਵਰ ਨੂੰ, ਅਸੀਂ ਜਿਹੜੀ ਉਸ ਤਾਕਤ ਨੂੰ ਬਣਾ ਸਕਦੇ ਹਾਂ।
ਹੂੰ
2 ਡ੍ਰੌਪਸ ਵੀਰਜ ਦੇ ਵਿੱਚ 60% ਸ਼ੁਕਰਾਣੂ ਹੋਣੇ ਚਾਹੀਦੇ ਆ, 60%, ਜਿਨ੍ਹਾਂ ਨੂੰ ਆਪਾਂ 17 ਮਿਲੀਅਨ ਕਹਿ ਲੈਂਦੇ ਹਾਂ, 1 ਕਰੋੜ 70 ਲੱਖ ਦੇ ਕਰੀਬ।
ਜੀ। ਹੂੰ
ਔਰ ਇੱਕ ਡ੍ਰੌਪ, ਇੱਕ ਸ਼ੁਕਰਾਣੂ ਦੇ ਨਾਲ ਹੀ ਜਿਹੜਾ ਹੈਗਾ ਆ ਬੇਬੀ ਜਿਹੜਾ ਕਨਸੀਵ ਜਿਹੜਾ ਹੋ ਜਾਂਦਾ ਹੈ।
ਜੀ।
ਠੀਕ ਹੈ, 60% ਹੋਣੇ ਚਾਹੀਦੇ ਆ। ਜੇਕਰ ਕਿਸੇ ਪੇਸ਼ੈਂਟ ਦੇ ਘੱਟ ਵੀ ਹੈ ਤਾਂ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ।
ਹੂੰ
ਜੇ ਕਿਸੇ ਪੇਸ਼ੈਂਟ ਦੇ ਨਿਲ ਹੈ, ਉਹਨਾਂ ਨੂੰ ਵੀ ਘਬਰਾਉਣ ਦੀ ਕੋਈ ਗੱਲ ਨਹੀਂ ਹੈ।
ਲੋਕ ਡਾਕਟਰ ਸਾਹਿਬ ਬੱਚਾ ਨਾ ਹੋਣ ਨੂੰ ਰੋਗ ਮੰਨ ਕੇ ਬਹਿ ਗਏ ਨੇ।
ਨਹੀਂ, ਇਹ ਕੋਈ ਰੋਗ ਨਹੀਂ ਹੈ। ਦੇਖੋ, ਠੀਕ ਹੈ, ਸ਼ੁਕਰਾਣੂ ਘੱਟ ਹੋ ਸਕਦੇ ਆ, ਬਚਪਨ ਦੀ ਗਲਤੀਆਂ ਕਰਕੇ ਵੀ ਹੋ ਸਕਦੇ ਆ, ਡਿਪਰੈਸ਼ਨ ਕਰਕੇ ਵੀ ਹੋ ਸਕਦੇ ਆ, ਤੁਹਾਡਾ ਖਾਣ ਪਾਨ ਸੈੱਟ ਨਹੀਂ ਹੈ, ਅੱਜ ਕੱਲ੍ਹ ਹਰ ਚੀਜ਼ ਦੇ ਵਿੱਚ ਮਿਲਾਵਟ ਆ ਰਹੀ ਹੈ।
ਹੂੰ ਹੂੰ
ਠੀਕ ਹੈ, ਤੁਸੀਂ ਕੋਈ ਐਕਸਰਸਾਈਜ਼ ਜਾਂ ਤੁਸੀਂ ਮੈਂਟਲੀ ਪ੍ਰਿਪੇਅਰ ਨਹੀਂ ਹੋ ਜਾਂ ਡਿਪਰੈਸ਼ਨ ਦੇ ਵਿੱਚ ਰਹਿੰਦੇ ਹੋ, ਕਈ ਕਾਰਨ ਇਹਦੇ ਹੋ ਜਾਂਦੇ ਆ ਕਿ ਜਿਹਦੇ ਕਰਕੇ ਸਪਰਮ ਜਿਹੜੇ ਹੈਗੇ ਆ ਘੱਟ ਸਕਦੇ ਆ।
ਜੀ।
ਬਾਕੀ
ਸ਼ੁਕਰਾਣੂਆਂ ਦੀ ਸਪਰਮ ਦੀ ਗਿਣਤੀ ਵੱਧ ਘੱਟ ਹੁੰਦੀ ਰਹਿੰਦੀ ਹੈ।
ਜੇ ਤੁਹਾਡੇ ਪਾਸਲ ਹੈ ਜਾਂ ਕੋਈ ਤੁਸੀਂ ਐਂਟੀਬਾਇਓਟਿਕ ਕੁਝ ਲੈ ਰਹੇ ਹੋ ਜਾਂ ਕੁਝ ਤੁਸੀਂ ਐਸੀਆਂ ਗਲਤੀਆਂ ਕਰ ਰਹੇ ਹੋ ਕਿ ਜਿਹਦੇ ਨਾਲ ਸਪਰਮ ਜਿਹੜੇ ਘੱਟ ਸਕਦੇ ਆ, ਉਹਨਾਂ ਤੋਂ ਸਾਨੂੰ ਬਚਣਾ ਚਾਹੀਦਾ।
ਹੂੰ
ਠੀਕ ਹੈ, ਬਾਕੀ ਸਪਰਮ ਨੂੰ ਵਧਾਇਆ ਜਾ ਸਕਦਾ ਹੈ।
ਤੁਸੀਂ ਉਹਨਾਂ ਚੀਜ਼ਾਂ 'ਤੇ ਕੰਮ ਕਰਦੇ ਹੋ?
ਬਿਲਕੁਲ ਜੀ, ਔਰ ਉਹਨਾਂ ਚੀਜ਼ਾਂ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ।
ਹੂੰ
ਔਰ ਬਚਪਨ ਤੋਂ ਹੀ ਅਸੀਂ, ਮੇਰੇ ਫਾਦਰ ਸਾਹਿਬ ਵੀ ਇਸੇ ਲਾਈਨ ਦੇ ਵਿੱਚ ਸੀਗੇ, ਦਾਦਾ ਜੀ ਵੀ ਇਸੇ ਲਾਈਨ ਦੇ ਵਿੱਚ ਸੀਗੇ, ਔਰ ਬਚਪਨ ਤੋਂ ਹੀ ਅਸੀਂ ਇਹ ਦੇਖਦੇ ਆ ਰਹੇ ਹਾਂ ਕਈ ਨਿਸੰਤਾਨ ਜਿਹੜੇ ਬਹੁਤ ਜ਼ਿਆਦਾ ਨਿਰਾਸ਼ ਹੋ ਚੁੱਕੇ ਹੁੰਦੇ ਆ, ਔਰ ਉਹਨਾਂ ਦੀ ਇੰਨੀ ਕੋਈ ਨਿਰਾਸ਼ਾ ਉਹਨਾਂ ਦੇ ਹੱਥ ਲੱਗ ਚੁੱਕੀ ਹੁੰਦੀ ਹੈ ਕਿ ਉਹ ਆਯੁਰਵੇਦ ਦੇ ਉੱਤੇ ਵੀ ਵਿਸ਼ਵਾਸ ਨਹੀਂ ਕਰਦੇ।
ਹੂੰ ਹੂੰ ਹੂੰ
ਸੋ ਹੱਲ ਹਰ ਚੀਜ਼ ਦਾ ਹੈਗਾ, ਸਿਰਫ ਤੁਹਾਨੂੰ ਇੱਕ ਵਾਰ ਗੱਲ ਕਰਨ ਦੀ ਲੋੜ ਹੈ, ਇੱਕ ਵਾਰ ਸਲਾਹ ਕਰਨ ਦੀ ਲੋੜ ਹੈ।
ਪਰ ਡਾਕਟਰ ਸਾਹਿਬ, ਲੋਕ ਜਦੋਂ ਆਉਂਦੇ ਨੇ ਤੇ ਲੋਕ ਇਹ ਕਹਿ ਦਿੰਦੇ ਨੇ ਕਿ ਯਾਰ ਬਿਮਾਰੀ ਤਾਂ ਠੀਕ ਆ, ਬੱਚਾ ਨਹੀਂ ਹੋਇਆ ਉਹ ਅਲੱਗ ਚੀਜ਼ ਆ, ਪਰ ਦੇਸੀ ਦਵਾਈਆਂ ਨੇ, ਵੈਦਾਂ ਨੇ ਸਾਡਾ ਘਰ ਪੱਟਤਾ, ਨਾਲੇ ਤਾਂ ਸਿਹਤ ਖਰਾਬ ਕਰਤੀ ਗਰਮ ਦਵਾਈਆਂ ਦੇ ਦੇ ਕੇ। ਤੁਹਾਨੂੰ ਕੀ ਲੱਗਦਾ ਵੀ ਰਾਹ ਪਾਉਣ ਵਾਲੇ ਵੈਦ ਕਿੰਨੇ ਕੁ ਨੇ, ਜਾਂ ਕੀ ਲੱਗਦਾ ਵੀ ਇਹਨਾਂ ਚੀਜ਼ਾਂ ਦਾ ਟ੍ਰੀਟਮੈਂਟ ਕੀ ਹੋਣਾ ਚਾਹੀਦਾ?
ਟ੍ਰੀਟਮੈਂਟ ਦੇਖੋ, ਨਿਊਟ੍ਰੀਸ਼ਨ ਹੈ ਔਰ ਆਯੁਰਵੈਦਿਕ ਜੜੀ ਬੂਟੀਆਂ ਐਸੀਆਂ ਹੈਗੀਆਂ ਜਿਹੜੀਆਂ ਕਿ ਆਪਣੇ ਸਪਰਮ ਨੂੰ ਬੂਸਟ ਕਰਦੀਆਂ।
ਹੂੰ
ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਜੇਕਰ ਤੁਸੀਂ ਨਿਰਾਸ਼ ਹੋ ਵੀ ਚੁੱਕੇ ਹੋ ਤੇ ਨਿਰਾਸ਼ ਹੋ ਕੇ ਥੱਕ ਥੱਕ ਕੇ ਜਾਂ ਕੋਈ ਹੋਰ ਹੱਲ ਕੱਢਣ ਦੀ ਲੋੜ ਨਹੀਂ ਹੈ, ਤੁਸੀਂ ਆਯੁਰਵੇਦ ਦੇ ਨਾਲ ਇਹਦਾ ਹੱਲ ਕੱਢ ਸਕਦੇ ਹੋ।
ਹੂੰ
ਠੀਕ ਹੈ ਜੀ। ਬਾਕੀ ਦੂਸਰਾ ਜਿਹੜਾ ਹੈ, ਆਯੁਰਵੇਦ ਦੇ ਵਿੱਚ ਬਹੁਤ ਐਸੀਆਂ ਚੀਜ਼ਾਂ ਨੇ ਕਿ ਜਿਹੜੀਆਂ ਕਿਸੇ ਵੀ ਤਰ੍ਹਾਂ ਦੀ ਕਮਜ਼ੋਰੀ ਨੂੰ ਠੀਕ ਕਰ ਸਕਦੀਆਂ ਆ।
ਠੀਕ ਕਰ ਸਕਦੇ ਨੇ।
ਮਸਲਾ ਕਮਜ਼ੋਰੀ ਦਾ ਹੈ, ਮਸਲਾ ਆਪਣੇ ਸ਼ੁਕਰਾਣੂਆਂ ਦੀ ਕਮੀ ਦਾ ਹੈ। ਬਾਕੀ ਕਈ ਲੋਕ, ਕਈ ਪੇਸ਼ੈਂਟ, ਕਈ ਮੇਰੇ ਜਿਹੜੇ ਆਪਣੇ ਜਿਹੜੇ ਪਰੇਸ਼ਾਨ ਹੋ ਵੀ ਰਹੇ ਨੇ ਤੇ ਉਹਨਾਂ ਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈ।
ਡਾਕਟਰ ਸਾਹਿਬ, ਹਰੇਕ ਬੁੜੀ ਕਹਿ ਦਿੰਦੀ ਆ, ਹਰੇਕ ਬੀਬੀਆਂ ਕਹਿ ਦਿੰਦੀਆਂ ਵੀ ਨਾਲੇ ਤਾਂ ਦੇਸੀ ਦਵਾਈਆਂ ਖਾਈ ਜਾਂਦੇ ਆ, ਨਾਲੇ ਡਾਕਟਰਾਂ ਕੋਲੇ ਜਾਈ ਜਾਂਦੇ ਆ, ਵੀ ਸਰੀਰ ਦੀ ਜੜ ਪੱਟੀ ਜਾਂਦੀ ਆ ਗਰਮ ਦਵਾਈਆਂ ਖਾ ਖਾ ਕੇ।
ਜੜ ਦੇਖੋ, ਦਵਾਈਆਂ ਜੇ ਗਰਮ ਹੁੰਦੀਆਂ ਤਾਂ ਦਵਾਈਆਂ ਠੰਡੀਆਂ ਵੀ ਹੁੰਦੀਆਂ। ਸਭ ਤੋਂ ਪਹਿਲਾਂ ਦੇਖਣਾ ਪੈਂਦਾ ਹੈ ਕਿ ਮਰੀਜ਼ ਦਾ ਬਾਤ ਪਿੱਤ ਕਫ ਦਾ ਕਿਹੜਾ ਲੈਵਲ ਜਿਹੜਾ ਹੈਗਾ ਉਹ ਬੋਡੀ ਦੇ ਵਿੱਚ ਵਧਿਆ ਹੋਇਆ ਹੈ। ਠੀਕ ਹੈ, ਜੇ ਤੁਹਾਡੇ ਬੋਡੀ ਦੇ ਵਿੱਚ ਗਰਮੀ ਵਧੀ ਹੋਈ ਹੈ ਤੇ ਪਹਿਲਾਂ ਉਹਨੂੰ ਅਸੀਂ ਦੂਸਰੇ ਪਾਸੇ ਲੈ ਕੇ ਜਾਈਦਾ। ਠੀਕ ਹੈ, ਜੇ ਉਹਦਾ ਪੇਸ਼ੈਂਟ ਦਾ ਪੇਟ ਠੀਕ ਨਹੀਂ ਹੈ, ਜੇ ਪੇਟ ਠੀਕ ਨਹੀਂ ਹੈ ਤਾਂ ਨੈਚੁਰਲੀ ਗੱਲ ਹੈ ਅੰਦਰ ਹੀਟ ਵੀ ਵਧੀ ਹੋਏਗੀ ਤੇ ਉਹਦੇ ਹੀਟ ਦੇ ਨਾਲ ਜਿਹੜੀ ਹੈਗਾ ਸਾਰੀ ਬੋਡੀ ਦੇ ਉੱਤੇ ਅਸਰ ਪੈਂਦਾ।
ਠੀਕ ਆ, ਬਿਲਕੁਲ ਠੀਕ ਆ।
ਪਰੇਸ਼ਾਨ ਹੋਣ ਦੀ ਕੋਈ ਗੱਲ ਨਹੀਂ ਹੈ, ਹੱਲ ਹੈ। ਸਿਰਫ ਤੁਸੀਂ ਉਹਦਾ ਸਲਾਹ ਤੁਸੀਂ ਸਾਡੇ ਨਾਲ ਜ਼ਰੂਰ ਕਰੋ। ਅਸੀਂ ਤੁਹਾਨੂੰ ਐਸੀਆਂ ਚੀਜ਼ਾਂ, ਐਸੀ ਜੜੀ ਬੂਟੀਆਂ ਦੱਸ ਸਕਦੇ ਹਾਂ ਕਿ ਜਿੰਨਾ ਤੁਸੀਂ ਇਹਦਾ ਹੱਲ ਕਰ ਸਕਦੇ ਹੋ।
ਤੇ ਮਿਹਣਾ ਬੀਬੀਆਂ ਨੂੰ ਵੱਜਦਾ, ਹਰ ਬੁੜੀ ਨੂੰ ਇਹ ਗੱਲ ਕਹੀ ਜਾਂਦੀ ਵੀ ਤੇਰੇ ਜਵਾਕ ਨਹੀਂ ਹੋਇਆਗਾ, ਵੀ ਬੁੜੀਆਂ ਦਾ ਕਸੂਰ ਕੱਢਿਆ ਜਾਂਦਾ। ਕੀ ਲੱਗਦਾ ਵੀ ਔਰਤਾਂ 'ਚ ਵੀ ਕੋਈ ਦਿੱਕਤਾਂ ਆ ਜਾਂਦੀਆਂ ਨੇ?
ਔਰਤਾਂ ਦੇ ਵਿੱਚ ਦਿੱਕਤ ਆ ਜਾਂਦੀ ਹੈ, ਲੇਕਿਨ ਬਹੁਤ ਘੱਟ ਚਾਂਸ ਹੁੰਦੇ ਆ। ਜ਼ਿਆਦਾਤਰ ਮਹਾਮਾਰੀ ਦਾ ਘੱਟ ਵੱਧ ਆਉਣਾ ਜਾਂ ਨਾ ਆਉਣਾ, ਜਾਂ ਜਿਹੜਾ ਲਕੋਰੀਆ ਵਾਈਟ ਪਾਣੀ ਦਾ ਪੈਣਾ, ਜਾਂ ਫਲੋਪਿਨ ਟਿਊਬਸ ਦਾ ਬੰਦ ਹੋਣਾ।
ਹੂੰ ਹੂੰ
ਲੇਕਿਨ ਜ਼ਿਆਦਾਤਰ ਜਿਹੜੇ ਚਾਂਸ ਹੈਗੇ ਆ ਉਹ ਜਿਹੜੇ ਮਰਦਾਂ ਦੇ ਵਿੱਚ ਹੁੰਦੇ ਨੇ।
ਹੂੰ
ਸ਼ੁਕਰਾਣੂਆਂ ਦੀ ਜੇ ਤੁਹਾਡੇ ਅੰਦਰ ਕਮੀ ਹੈਗੀ ਹੈ ਜਾਂ ਸ਼ੁਕਰਾਣੂ ਤੁਹਾਡੇ ਘੱਟ ਹੈ ਜਾਂ ਨਹੀਂ ਬਣ ਰਹੇ, ਉਸ ਕਰਕੇ ਜਿਹੜਾ ਜ਼ਿਆਦਾਤਰ ਮਸਲੇ ਜਿਹੜੇ ਅਸੀਂ ਅੱਜ ਤੱਕ ਦੇਖੇ ਹੈ ਕਿ ਜ਼ਿਆਦਾਤਰ ਚਾਂਸ ਜਿਹੜੇ ਹੈ ਜੈਂਟਸ ਦੇ ਵਿੱਚ ਦੇਖੇ ਜਾਂਦੇ ਆ। ਲੇਡੀਜ਼ ਦੇ ਉੱਤੇ ਤਾਂ ਸਾਡੀਆਂ ਬੀਬੀਆਂ ਭੈਣਾਂ ਜਿਹੜੀਆਂ ਇਸ ਰੋਗ ਤੋਂ ਪਰੇਸ਼ਾਨ ਨੇ, ਉਹ ਤਾਂ ਵੈਸੇ ਹੀ ਇੱਕ ਕਹਿ ਸਕਦੇ ਹਾਂ ਕਿ ਇੱਕ ਜ਼ਮਾਨਾ ਇੱਕ ਦੋਸ਼ ਲਗਾ ਦਿੰਦਾ।
ਹਾਂ,
ਲੇਕਿਨ ਜ਼ਿਆਦਾਤਰ ਜਿਹੜੇ ਪ੍ਰੋਬਲਮ ਜਿਹੜੇ ਚਾਂਸ ਹੁੰਦੇ ਆ ਉਹ ਲੇਡੀਜ਼ ਤੋਂ ਜ਼ਿਆਦਾ ਜੈਂਟਸ ਦੇ ਵਿੱਚ ਹੁੰਦੇ ਨੇ।
ਲੋਕ ਯਕੀਨ ਕਰਦੇ ਨੇ ਫਿਰ ਵੈਦਾਂ ਤੇ?
ਬਿਲਕੁਲ ਕਰਦੇ ਨੇ।
ਹੂੰ
ਦੇਖੋ, ਮੇਰੇ ਕੋਲ ਤਾਂ ਕਾਫੀ ਜਿਹੜੇ ਪੇਸ਼ੈਂਟ ਜਿਹੜੇ ਇਸ ਚੀਜ਼ ਤੋਂ ਪਰੇਸ਼ਾਨ ਨੇ ਆਉਂਦੇ ਨੇ।
ਹੂੰ
ਤੁਹਾਨੂੰ ਮੈਂ ਦੱਸਦਾ, ਇੱਕ ਪੇਸ਼ੈਂਟ ਦਾ ਨਾਮ ਤਾਂ ਮੈਂ ਖੈਰ ਕਿਸੇ ਦਾ ਨਹੀਂ ਲੈ ਸਕਦਾ, ਕਿਉਂਕਿ ਅਸੀਂ ਇਸ ਗੱਲ ਨੂੰ ਅਸੀਂ ਹਮੇਸ਼ਾ ਗੁਪਤ ਹੀ ਰੱਖੀਦਾ ਹੈ।
ਜੀ।
ਉਹਨਾਂ ਦੇ ਜਦੋਂ ਆਏ ਸਾਡੇ ਕੋਲ, ਉਹਨਾਂ ਦੀ ਗੱਲ ਜਿਹੜੀ ਹੈ ਤਲਾਕ ਤੱਕ ਪਹੁੰਚੀ ਹੋਈ ਸੀ। ਕੁਛ ਅੰਦਰ ਕਮੀਆਂ ਵੀ ਸੀ, ਕੁਛ ਕਮਜ਼ੋਰੀਆਂ ਵੀ ਸੀ।
ਹੂੰ ਜੀ।
ਲੇਕਿਨ ਜਦੋਂ ਪਤਾ ਚੱਲਿਆ ਕਿ ਉਹਨਾਂ ਦੀ ਇੱਕ 12 ਸਾਲ ਦੀ ਬੇਟੀ ਹੈ, ਔਰ ਉਸ ਤੋਂ ਬਾਅਦ ਪਤਾ ਲੱਗਿਆ ਕਿ ਉਹਨਾਂ ਨੇ ਟੈਸਟ ਟਿਊਬ ਬੇਬੀ ਦੇ ਨਾਲ ਜਿਹੜਾ ਹੈਗਾ ਉਸ ਬੇਬੀ ਦਾ ਜਿਹੜਾ ਚਾਂਸ ਲਿੱਤਾ ਸੀਗਾ, ਔਰ ਜਦ ਉਹਨਾਂ ਦੀ ਸ਼ੁਕਰਾਣੂ ਦੀ ਰਿਪੋਰਟ ਦੇਖੀ ਤੇ ਬਿਲਕੁਲ ਹੀ ਨੋਰਮਲ ਤਰੀਕੇ ਦੇ ਨਾਲ ਉਹ ਠੀਕ ਹੋ ਸਕਦੀ ਸੀਗੀ।
ਹੂੰ ਜੀ।
ਤੇ ਉਹਨਾਂ ਨੂੰ ਪੁੱਛਿਆ ਕਿ ਵੀ ਤੁਸੀਂ ਆਯੁਰਵੇਦ ਦਾ ਸਹਾਰਾ ਕਿਉਂ ਨਹੀਂ ਲਿੱਤਾ, ਜਦ ਕਿ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਕੋਈ ਹੱਲ ਨਹੀਂ ਸੀ, ਸਾਡੇ ਕੋਲ ਕੋਈ ਇੱਕ ਪ੍ਰੋਪਰ ਇਹਦਾ ਕਿਸੇ ਨੇ ਜਗ੍ਹਾ ਨਹੀਂ ਦੱਸੀ।
ਹੂੰ
ਤੇ ਉਸ ਤਰੀਕੇ ਨਾਲ ਉਹਨਾਂ ਨੇ IVF ਜਾਂ ਜਿਹੜਾ ਵੀ ਆਪਾਂ ਉਹਨੂੰ test tube baby same thing ਹੈ, ਤੇ ਉਹਦੇ ਨਾਲ ਉਹਨਾਂ ਨੇ ਬੇਬੀ ਜਿਹੜਾ ਕੀਤਾ।
ਸਲਾਹ ਨਹੀਂ ਦੱਸੀ ਜੀ।
ਤੇ ਜਸਟ ਤਕਰੀਬਨ 3 ਤੋਂ 4 ਮਹੀਨੇ ਦੇ ਕੋਰਸ ਦੇ ਨਾਲ ਉਹਨਾਂ ਦੇ ਜਿਹੜੇ ਸਪਰਮ ਕਾਊਂਟ ਸੀਗੇ ਉਹ ਬਿਲਕੁਲ ਨੋਰਮਲ ਹੋ ਗਏ। ਔਰ ਉਸ ਤੋਂ ਬਾਅਦ ਪਰਮਾਤਮਾ ਦੀ ਕਿਰਪਾ ਐਸੀ ਹੋਈ, ਆਯੁਰਵੇਦ ਦੀ ਕਿਰਪਾ ਐਸੀ ਹੋਈ, ਅੱਜ ਉਹ ਆਪ ਜਿਹੜਾ ਉਹਨਾਂ ਦੇ ਆਪਣਾ ਜਿਹੜਾ ਆਪਣੀ ਸ਼ਕਤੀ ਜਿਹੜੀ ਆਪਣੀ ਪਾਵਰ ਦੇ ਨਾਲ ਜਿਹੜਾ ਹੈਗਾ ਉਹਨਾਂ ਨੇ ਬੇਬੀ ਨੂੰ ਕਨਸੀਵ ਕੀਤਾ ਜਿਹੜਾ।
ਹੂੰ ਹੂੰ
ਤੇ ਕੋਈ ਇਹਦੇ ਵਿੱਚ ਇਹ ਨਹੀਂ ਹੈ ਕਿ ਤੁਸੀਂ ਲੋਕ ਸਾਧਾਂ ਦੇ ਜਾਂ ਬਾਬਿਆਂ ਦੇ ਉੱਤੇ ਅੱਜ ਕੱਲ੍ਹ ਵਿਸ਼ਵਾਸ ਕਰਦੇ, ਤੁਸੀਂ ਆਯੁਰਵੇਦਾ 'ਤੇ ਵਿਸ਼ਵਾਸ ਕਰਕੇ ਦੇਖੋ।
ਹੂੰ ਹੂੰ
ਆਯੁਰਵੇਦਾ ਦੇ ਵਿੱਚ ਇੰਨੀ ਪਾਵਰ ਹੈ ਕਿ ਸਾਡੇ ਕੋਲ ਜਿਹੜੇ ਪੇਸ਼ੈਂਟ ਆਉਂਦੇ ਆ, ਕਈ ਜਿਹੜੇ ਵੀਰਜ ਨੂੰ ਪਾਣੀ ਬਣਾ ਕੇ ਆਉਂਦੇ ਆ, ਆਯੁਰਵੇਦ ਦੇ ਵਿੱਚ ਇੰਨੀ ਪਾਵਰ ਹੈ ਕਿ ਉਹ ਪਾਣੀ ਨੂੰ ਦੁਬਾਰਾ ਵੀਰਜ ਬਣਾ ਦਿੰਦੀ ਹੈ।
ਹੂੰ ਬਿਲਕੁਲ।
ਔਰ ਉਹਦਾ ਰਿਜ਼ਲਟ ਅੱਜ ਤੱਕ ਮੈਂ ਦੇਖਿਆ, ਮੇਰੇ ਕੋਲ ਤਕਰੀਬਨ 400-500 ਪੇਸ਼ੈਂਟ ਦੀ ਐਸੀ ਰਿਪੋਰਟਾਂ ਪਈਆਂ ਕਿ ਜਿਹੜੇ ਕਿ ਹਿੰਮਤ ਵੀ ਹਾਰ ਚੁੱਕੇ ਸੀਗੇ, ਜਿਨ੍ਹਾਂ ਨੂੰ ਹਰ ਜਗ੍ਹਾ ਤੋਂ ਨਿਰਾਸ਼ਾ ਮਿਲੀ ਸੀ ਔਰ ਉਸ ਤੋਂ ਬਾਅਦ ਉਹ ਕਿ ਉਮੀਦ ਹੀ ਛੱਡ ਗਏ ਸੀ ਕਿ ਇਸ ਚੀਜ਼ ਦਾ ਹੱਲ ਨਹੀਂ ਹੈ।
ਹਾਂ। ਹੂੰ। ਨਾਲੇ ਜਿਵੇਂ ਜਿਵੇਂ ਕਹਿ ਦਿੰਦੇ ਆ ਵੀ ਲੋਕ ਤਾਂ ਸਾਧਾਂ ਦੇ ਤਵੀਤਾਂ ਤੇ ਭੇਜ ਕੇ ਜਵਾਕ ਲੈ ਲੈਂਦੇ ਆ, ਤੇ ਤਾਂ ਫਿਰ ਵੀ ਤੁਹਾਡੇ ਕੋਲੇ ਪ੍ਰੈਕਟੀਕਲ ਸਾਰੀਆਂ ਚੀਜ਼ਾਂ।
ਜੀ ਬਿਲਕੁਲ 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 ਪ੍ਰੈਕਟੀਕਲੀ ਚੀਜ਼ਾਂ ਹੈ ਸਾਡੇ ਕੋਲ। ਹੁਣ ਜਵਿਤਰੀ ਹੈ, ਲੌਂਗ ਹੈ, ਅਸ਼ਵਗੰਧਾ ਹੈ, ਅਕਰਕਰਾ ਹੈ, ਸਰਦ ਚੀਨੀ ਹੈ, ਕੋਲ ਡੋਡੇ ਹੈ, ਸੁੰਡ ਹੈ, ਲੌਂਗ ਹੈ, ਜਾਇਫਲ ਹੈ, ਲਾਲ ਚੰਦਨ ਹੈ ਔਰ ਇਸ ਤੋਂ ਇਲਾਵਾ ਐਸੀਆਂ ਐਸੀਆਂ ਜੜੀਆਂ ਬੂਟੀਆਂ ਹੈਗੀਆਂ ਜਿਹੜੀਆਂ ਕਿ ਸਾਡੇ ਸਪਰਮ ਕਾਊਂਟ ਨੂੰ ਬੂਸਟ ਕਰਨ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਕਰਦੀਆਂ ਨੇ।
ਹੂੰ ਹੂੰ
ਇਹਦੇ ਵਿੱਚ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ, ਕੋਈ ਸ਼ਰਮਾਉਣ ਵਾਲੀ ਗੱਲ ਨਹੀਂ ਹੈ। ਤੁਸੀਂ ਆਪਣੀ ਗੱਲ ਜੋ ਵੀ ਹੈ ਤੁਸੀਂ ਸਾਡੇ ਨਾਲ ਕਰੋ। ਗੱਲ ਨੂੰ ਅਸੀਂ ਹਮੇਸ਼ਾ ਪਰਦੇ ਦੇ ਵਿੱਚ ਰੱਖਦੇ ਹਾਂ ਔਰ ਇਸ ਚੀਜ਼ ਦੇ ਵਿੱਚ ਤੁਹਾਨੂੰ ਨਿਰਾਸ਼ਾ ਬਿਲਕੁਲ ਨਹੀਂ ਮਿਲੇਗੀ।
ਹੂੰ।
ਤੁਸੀਂ ਇਸ ਚੀਜ਼ ਦਾ ਜਿਹੜਾ ਹੱਲ ਹੈ ਉਹ ਕੱਢ ਸਕਦੇ
ਕਿੱਥੇ ਮਿਲ ਸਕਦੇ ਨੇ ਡਾਕਟਰ ਸਾਹਿਬ ਤੁਹਾਨੂੰ ਲੋਕ?
ਹੋ। ਤੁਸੀਂ ਸਾਨੂੰ ਲੁਧਿਆਣਾ ਮਿਲ ਸਕਦੇ ਹੋ।
ਹੂੰ
ਲੁਧਿਆਣਾ 39 ਸੈਕਟਰ, 39 ਸੈਕਟਰ ਦੇ ਵਿੱਚ ਸਾਡਾ ਆਫਿਸ ਹੈ, ਸ਼੍ਰੀ ਰਾਮ ਦਰਬਾਰ ਮੰਦਿਰ ਦੇ ਨਾਲ ਬਿਲਕੁਲ।
ਜੀ ਜੀ।
ਔਰ ਤੁਸੀਂ ਕਿਸੇ ਵੀ ਟਾਈਮ ਤੁਸੀਂ ਆ ਸਕਦੇ ਹੋ। ਪਾਰਕਿੰਗ ਦੀ ਸਾਡੇ ਕੋਲ ਬਹੁਤ ਅੱਛਾ ਪ੍ਰੋਵੀਜ਼ਨ ਹੈ, ਪਾਰਕਿੰਗ ਦੀ ਕੋਈ ਦਿੱਕਤ ਨਹੀਂ ਹੈ।
ਹੂੰ
ਤੁਸੀਂ ਕਿਸੇ ਵੀ ਟਾਈਮ ਕਿਸੇ ਵੀ ਦੇਸ਼ ਤੋਂ ਤੁਸੀਂ ਸਾਡੇ ਕੋਲ ਬੜੇ ਆਸਾਨੀ ਦੇ ਨਾਲ ਤੁਸੀਂ ਪਹੁੰਚ ਸਕਦੇ ਹੋ।
ਜੀ।
ਬਾਕੀ ਸਾਡਾ ਜਿਹੜਾ ਹੈਲਪਲਾਈਨ ਨੰਬਰ ਹੈ 9216292162। ਤੁਸੀਂ ਕਿਸੇ ਵੀ ਟਾਈਮ ਸਾਨੂੰ ਕਾਲ ਕਰਕੇ ਜਿਹੜੀ ਆਪਣੀ ਰਿਪੋਰਟਸ ਹੈ ਸਾਨੂੰ WhatsApp ਦੇ ਮਾਧਿਅਮ ਤੁਸੀਂ ਸਾਨੂੰ ਸ਼ੇਅਰ ਕਰ ਸਕਦੇ ਹੋ। ਬਾਕੀ ਇਸ ਚੀਜ਼ ਦਾ ਹੱਲ ਹੈ, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ ਔਰ ਬੜਾ ਹੀ ਈਜ਼ੀਲੀ ਤਰੀਕੇ ਨਾਲ ਤੁਸੀਂ ਆਪਣਾ ਖੁਸ਼ੀਆਂ ਆਪਣੇ ਘਰ ਦੇ ਵਿੱਚ ਲੈ ਕੇ ਆ ਸਕਦੇ ਹੋ। ਦੇਖੋ, ਪਰਮਾਤਮਾ ਦੀ ਦਿੱਤੀ ਹੋਈ ਇੱਕ ਐਸੀ ਚੀਜ਼ ਹੈ, ਅਸੀਂ ਸਿਮਰਨ ਕਰਦੇ ਹਾਂ, ਉਹਨੂੰ ਸਾਨੂੰ ਆਤਮਾ ਦਾ ਸੁੱਖ ਮਿਲਦਾ।
ਬਿਲਕੁਲ
ਲੇਕਿਨ ਇਸ ਚੀਜ਼ ਦੀ ਤਿਆਰੀ ਜਾਂ ਆਪਾਂ ਕੋਈ ਵੀ ਚੀਜ਼ ਕਰਦੇ ਹਾਂ, ਸਾਨੂੰ ਉਹਦੀ ਤਿਆਰੀ ਬਾਅਦ ਵਿੱਚ ਕਰਨੀ ਪੈਂਦੀ ਹੈ, ਨਾਲ ਨਾਲ ਕਰਨੀ ਪੈਂਦੀ ਹੈ।
ਬਿਲਕੁਲ
ਲੇਕਿਨ ਪਰਿਵਾਰਿਕ ਸੁੱਖ, ਜੇ ਤੁਸੀਂ ਇੱਕ ਔਲਾਦ ਦਾ ਸੁੱਖ ਪਾਣਾ ਹੈ ਤੇ ਤੁਹਾਨੂੰ ਇਹਦੇ ਜਨਮ ਤੋਂ ਪਹਿਲਾਂ ਤਿਆਰੀ ਕਰਨੀ ਪੈਂਦੀ ਹੈ।
ਬਿਲਕੁਲ ਸਹੀ ਗੱਲ।
ਲੇਕਿਨ ਉਸ ਤਿਆਰੀ ਤੋਂ ਜਾਣ ਲਈ ਤੁਹਾਡੀ ਰਿਪੋਰਟਸ ਠੀਕ ਹੋਣੀਆਂ ਚਾਹੀਦੀਆਂ, ਤੁਸੀਂ ਆਪ ਪ੍ਰਿਪੇਅਰ ਹੋਣੇ ਚਾਹੀਦੇ ਹੋ ਜਾਂ ਕੋਈ ਐਸੀ ਕਮੀ ਪੇਸ਼ੀ ਹੈਗੀ ਹੈ ਜਿਹਦੇ ਕਰਕੇ ਤੁਸੀਂ ਉਹ ਸੁੱਖ ਨੂੰ ਜਾਂ ਪਰਿਵਾਰਿਕ ਸੁੱਖ ਨੂੰ, ਇੱਕ ਸੰਤਾਨ ਸੁੱਖ ਨਹੀਂ ਲੈ ਪਾ ਰਹੇ ਹੋ, ਤੇ ਉਹਦੇ ਵਿੱਚ ਅਸੀਂ ਤੁਹਾਡੇ ਜਿਹੜਾ ਹੈਗਾ ਅਸੀਂ ਪੂਰੀ ਹੈਲਪ ਕਰਾਂਗੇ ਕਿ ਕੀ ਤੁਹਾਨੂੰ ਡਾਈਟ ਲੈਣੀ ਚਾਹੀਦੀ ਹੈ, ਕੀ ਤੁਹਾਨੂੰ ਜੜੀਆਂ ਬੂਟੀਆਂ ਲੈਣੀਆਂ ਚਾਹੀਦੀਆਂ, ਕੀ ਇਹਦਾ ਸਹੀ ਹੱਲ ਹੈ, ਠੀਕ ਹੈ।
ਹੂੰ ਹੂੰ ਬਿਲਕੁਲ। ਹੂੰ।
ਔਰ ਆਯੁਰਵੇਦ ਦੇ ਨਾਲ ਇਸ ਚੀਜ਼ ਦਾ ਬਿਲਕੁਲ ਸੰਭਵ ਹੱਲ ਹੈ।
ਲੋਕ ਦਵਾਈਆਂ ਵੀ ਖਾਈ ਜਾਂਦੇ ਨੇ ਡਾਕਟਰ ਸਾਹਿਬ, ਬਹੁਤ ਹੀ ਲੋਕ ਮਹਿੰਗੀਆਂ ਮਹਿੰਗੀਆਂ ਦਵਾਈਆਂ ਖਾਣ ਲੱਗ ਗਏ। ਜਿਵੇਂ ਜਿਵੇਂ ਵੈਦ ਨੇ ਰਾਹ ਪਾਤਾ, ਲੋਕ ਉਵੇਂ ਪਿੱਛੇ ਪਿੱਛੇ ਤੁਰੇ ਗਏ। ਲੋਕ ਕਹਿ ਦਿੰਦੇ ਨੇ ਵੀ ਦਵਾਈ ਖਾਧੀ ਪਰ ਫਰਕ ਨਹੀਂ ਪਿਆ। ਕੀ ਲੱਗਦਾ ਪਰਹੇਜ਼ ਜ਼ਰੂਰੀ ਹੈ?
ਪਰਹੇਜ਼ ਵੀ ਜ਼ਰੂਰੀ ਹੈ, ਡਿਪੈਂਡ ਕਰਦਾ ਉਹਨਾਂ ਦੀ ਪ੍ਰੋਬਲਮ ਕਿਹੋ ਜਿਹੀ ਹੈ।
ਹੂੰ ਹੂੰ
ਜੇ ਬਾਈ ਚਾਂਸ ਉਹਨਾਂ ਦੀ ਬਾਏ ਬੋਡੀ ਹੈ, ਠੀਕ ਹੈ, ਤੇ ਉਹਨਾਂ ਨੂੰ ਬਾਏ ਚੀਜ਼ਾਂ ਤੋਂ ਜਿਹੜਾ ਹੈਗਾ ਆ ਪਰਹੇਜ਼ ਕਰਨਾ ਚਾਹੀਦਾ।
ਬਿਲਕੁਲ।
ਜੇ ਉਹਨਾਂ ਦੀ ਕਫ ਦੀ ਪ੍ਰੋਬਲਮ ਹੈ ਤਾਂ ਉਹਨਾਂ ਨੂੰ ਉਸ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ। ਬਾਕੀ ਜੇ ਜੋ ਵੀ ਸਪਰਮ ਦੇ ਵਿੱਚ ਜਿਵੇਂ ਹੁਣ ਅਸੀਂ ਪਰਹੇਜ਼ ਲਿਖਾਉਂਦੇ ਹਾਂ, ਜਿਵੇਂ ਮਾਂਹ, ਰਾਜਮਾਂਹ, ਚਾਵਲ, ਅੰਡਾ, ਮੀਟ, ਸ਼ਰਾਬ, ਦਹੀਂ, ਟਮਾਟਰ, ਬੀਅਰ, ਤੇ ਉਹਨਾਂ ਦਾ ਆਪਣਾ ਪਰਿਵਾਰਿਕ ਜਿਹੜਾ ਹੈਗਾ ਆ ਪਰਹੇਜ਼, ਠੀਕ ਹੈ।
ਜੀ। ਸੰਬੰਧਤ।
ਇਹਦੇ ਵਿੱਚ ਕਈ ਚੀਜ਼ਾਂ ਦੇ ਪਰਹੇਜ਼ ਹੁੰਦੇ ਵੀ ਹੈ, ਲੇਕਿਨ ਡਿਪੈਂਡ ਕਰਦਾ ਕਿ ਤੁਹਾਡੀ ਕਮਜ਼ੋਰੀ ਕਿਹੋ ਜਿਹੀ ਹੈ, ਤੁਹਾਡੇ ਜਿਹੜੀ ਰਿਪੋਰਟ ਕਿਹੋ ਜਿਹੀ ਹੈ।
ਜੀ। ਹੂੰ
ਕਈਆਂ ਨੂੰ ਪਰਹੇਜ਼ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ, ਕਈਆਂ ਨੂੰ ਪਰਹੇਜ਼ ਦੀ ਬਹੁਤ ਜ਼ਿਆਦਾ ਲੋੜ ਨਹੀਂ ਹੁੰਦੀ।
ਹੂੰ
ਕਈ ਲੋਕਾਂ ਦੇ ਵਿੱਚ ਦਿਮਾਗ ਦੇ ਵਿੱਚ ਇਹ ਗੱਲ ਹੈ ਕਿ ਇਹਦਾ ਟਰੀਟਮੈਂਟ ਬਹੁਤ ਜ਼ਿਆਦਾ ਮਹਿੰਗਾ ਹੁੰਦਾ।
ਹੂੰ
ਇਹ ਜ਼ਰੂਰੀ ਨਹੀਂ ਹੈ। ਕਈ ਵਾਰ ਇੱਕ ਛੋਟੀ ਜਿਹੀ ਚੀਜ਼ ਨਾਲ ਵੱਡਾ ਸਾਰਾ ਹੱਲ ਹੋ ਜਾਂਦਾ।
ਬਿਲਕੁਲ।
ਠੀਕ ਹੈ, ਕਈ ਵਾਰ ਪ੍ਰੋਬਲਮ ਛੋਟੀ ਹੁੰਦੀ ਹੈ, ਉਹਦਾ ਕਾਰਨ ਬਹੁਤ ਵੱਡਾ ਹੁੰਦਾ। ਕਈ ਵਾਰ ਕਾਰਨ ਛੋਟਾ ਹੁੰਦਾ, ਉਹ ਪ੍ਰੋਬਲਮ ਵੱਡੀ ਹੁੰਦੀ ਹੈ, ਲੇਕਿਨ ਉਹ ਪਿੱਛੇ ਅਸੀਂ ਕਾਰਨ ਜੜ੍ਹ ਕੀ ਹੈ, ਅਸੀਂ ਉਹਦੇ 'ਤੇ ਕੰਮ ਕਰਦੇ ਹਾਂ।
ਹੂੰ
ਤੇ ਉਹਦੇ ਵਿੱਚ ਇਹ ਜ਼ਰੂਰੀ ਨਹੀਂ ਹੈ ਕਿ ਉਹ ਮਹਿੰਗਾ ਹੋ ਸਕਦਾ ਜਾਂ ਸਸਤਾ ਹੋ ਸਕਦਾ, ਸਿਰਫ ਇੱਕ ਸਲਾਹ ਕਰਨ ਦੀ ਲੋੜ ਹੈ।
ਬਿਲਕੁਲ ਸਹੀ ਗੱਲ।
ਤੁਸੀਂ ਸਾਡੇ ਨਾਲ ਸਲਾਹ ਕਰੋ, ਤੁਹਾਨੂੰ ਅਸੀਂ ਬਿਲਕੁਲ ਦੱਸਾਂਗੇ ਕਿ ਇਹਦਾ ਕੀ ਹੱਲ ਹੈ।
ਘਰੇ ਬੈਠਾ ਵੀ ਬੰਦਾ ਦਵਾਈ ਬਣਾ ਸਕਦਾ ਜਾਂ ਨਹੀਂ?
ਬਿਲਕੁਲ ਬਣਾ ਸਕਦਾ ਹੈ, ਇਹ ਫਾਰਮੂਲੇਸ਼ਨਸ ਨੂੰ ਤੁਸੀਂ ਬਣਾ ਸਕਦੇ ਹੋ। ਬਸ ਇਹ ਹੈ ਕਿ ਤੁਸੀਂ ਕੁਝ ਗ੍ਰਾਮਾਂ ਦੇ ਵਿੱਚ ਲੈ ਕੇ ਆਣੀ ਆ, ਅਸੀਂ ਤਾਂ ਜਿਹੜਾ ਹੈਗਾ ਕੁਆਂਟਲਾਂ ਦੇ ਵਿੱਚ ਲਿਆਉਂਦੇ ਹਾਂ ਅਤੇ ਸਾਨੂੰ ਸਾਡੇ ਰੇਟ ਕੁਝ ਅਲੱਗ ਸਾਨੂੰ ਪੈਂਦੇ ਆ।
ਜ਼ਿਆਦਾ ਮਾਤਰਾ 'ਚ। ਹੂੰ ਜੀ।
ਜਦੋਂ ਇੱਕ ਦੂਸਰਾ ਘਰ ਬਣਾਉਣ ਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਹੈ, ਲੇਕਿਨ ਤੁਹਾਨੂੰ ਉਸ ਚੀਜ਼ ਦੀ ਪਹਿਚਾਣ ਹੋਣੀ ਚਾਹੀਦੀ ਹੈ।
ਹੂੰ ਬਿਲਕੁਲ।
ਅੱਜ ਕੱਲ੍ਹ ਕੁਛ ਲੋਕ ਐਸੇ ਨੇ ਕਿ ਜਿਨ੍ਹਾਂ ਨੂੰ ਜੇ ਆਪਾਂ ਕਹਿ ਦਈਏ ਕਿ ਐਗਜ਼ਾਮਪਲ ਬਿਲਕਥ ਹੈ, ਠੀਕ ਹੈ, ਬਿਲਕਥ ਦੀ ਜੇ ਕਿਸੇ ਨੂੰ ਪ੍ਰੋਪਰ ਨੌਲੇਜ ਹੀ ਨਹੀਂ ਹੈ ਕਿ ਬਿਲਕਥ ਕੀ ਚੀਜ਼ ਹੈ, ਕੀ ਹੈ, ਕਿਵੇਂ ਇਹਦੀ ਖੁਸ਼ਬੂ ਹੈ, ਕਿੰਨੀ ਇਹਦੀ ਮਾਤਰਾ ਲੈਣੀ ਚਾਹੀਦੀ ਹੈ, ਕਿੰਨੇ ਇਹਦੇ ਗੁਣ ਕਿੱਥੇ ਕਿਸ ਲੈਵਲ 'ਤੇ ਕੰਮ ਕਰ ਰਹੇ ਹੈ, ਉਸ ਚੀਜ਼ ਦਾ ਜਾਣਕਾਰੀ ਹੋਣੀ ਚਾਹੀਦੀ ਹੈ।
ਹਾਂ, ਪਹਿਚਾਣ ਹੀ ਹੈ ਨਹੀਂ ਇਹਨੂੰ। ਹੂੰ
ਬਾਕੀ ਇਹਨਾਂ ਨੂੰ ਤੁਸੀਂ ਘਰ ਵੀ ਤਿਆਰ ਕਰ ਸਕਦੇ ਹੋ।
ਹੂੰ
ਬਾਕੀ ਮੇਰੇ ਕੁਛ ਭਰਾਵਾਂ ਲਈ ਮੈਂ ਇਹ ਕਹਿ ਸਕਦਾ ਕਿ ਜਿਹਨਾਂ ਦਾ ਸਪਰਮ ਕਾਊਂਟ ਘੱਟ ਹੈ, ਤੁਸੀਂ ਬੋਹੜ ਦਾ ਦੁੱਧ ਹੈ, ਬੋਹੜ ਦੇ ਦੁੱਧ ਨੂੰ ਵੀ ਸ਼ੁਰੂ ਕਰਕੇ ਤੁਸੀਂ ਆਪਣਾ ਘਰ ਬੈਠੇ ਹੀ ਇਹਦਾ ਟਰੀਟਮੈਂਟ ਕਰ ਸਕਦੇ ਹੋ, ਜਿਹਦੇ ਵਿੱਚ ਕੋਈ ਚਾਰਜਸ ਨਹੀਂ ਲੱਗਦੇ।
ਹੂੰ ਜੀ।
ਠੀਕ ਹੈ ਜੀ, ਇਹ ਤਕਰੀਬਨ 40 ਦਿਨ ਇਸ ਗੱਲ ਨੂੰ ਫੋਲੋ ਕਰਨਾ ਪੈਂਦਾ। 2 ਡਰੋਪਸ ਤੋਂ ਤੁਹਾਨੂੰ ਰੋਜ਼ ਪਤਾਸੇ ਦੇ ਵਿੱਚ ਪਾ ਕੇ 2 ਡਰੋਪਸ ਖਾਲੀ ਪੇਟ, ਜਿੱਦਾਂ ਪਹਿਲੇ ਦਿਨ 2 ਬੂੰਦਾਂ ਤੋਂ ਸ਼ੁਰੂ ਕਰਨੀ ਹੈ, ਦੂਸਰੇ ਦਿਨ 3 ਬੂੰਦਾਂ, ਚੌਥੇ ਦਿਨ 5 ਬੂੰਦਾਂ, ਪੰਜਵੇਂ ਦਿਨ 6 ਬੂੰਦਾਂ, ਰੋਜ਼ ਇੱਕ ਬੂੰਦ ਵਧਾਈ ਜਾਣੀ ਹੈ।
ਹੂੰ
ਤਕਰੀਬਨ 40 ਦਿਨ ਦਾ ਇਹ ਪ੍ਰੋਸੈਸ ਹੈ। ਉਹਦੇ ਵਿੱਚ ਤੁਹਾਡਾ ਸਪਰਮ ਕਾਊਂਟ ਬਹੁਤ ਅੱਛਾ ਹੋ ਸਕਦਾ। ਔਰ ਨੋ ਡਾਊਟ ਅੱਜ ਤੱਕ ਇੰਨੇ ਜ਼ਿਆਦਾ ਅਸੀਂ ਪੇਸ਼ੈਂਟ ਦੇਖੇ ਜਿਨ੍ਹਾਂ ਦਾ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆਇਆ।
ਹੂੰ
ਕੁਝ ਪੇਸ਼ੈਂਟ ਐਸੇ ਨੇ ਜਿਹੜੇ ਕਹਿੰਦੇ ਕਿ ਡਾਕਟਰ ਸਾਹਿਬ ਅਸੀਂ ਇਸ ਚੀਜ਼ ਦਾ ਹੱਲ ਵੈਦ ਸਾਹਿਬ ਨਹੀਂ ਕਰ ਸਕਦੇ, ਕਿ ਸਾਨੂੰ ਕੋਈ ਐਸਾ ਹੱਲ ਦੱਸੋ, ਅਤੇ ਅਸੀਂ ਉਹਨਾਂ ਨੂੰ ਇਹ ਬੋਹੜ ਦਾ ਦੁੱਧ ਦੱਸਦੇ ਹਾਂ।
ਹੂੰ ਹਾਂ।
ਹੋਰ ਵੀ ਕਈ ਚੀਜ਼ਾਂ ਆ, ਸਿੰਗਾੜੇ ਤੁਸੀਂ ਖਾ ਸਕਦੇ ਹੋ, ਕਾਜੂ ਜਿਹੜੇ ਹੈਗੇ ਆ ਉਹ ਵੀ ਆਪਣਾ ਸਪਰਮ ਕਾਊਂਟ ਨੂੰ ਵਧਾਉਂਦੇ ਨੇ, ਜਾਂ ਹੋਰ ਵੀ ਹਜ਼ਾਰਾਂ ਚੀਜ਼ਾਂ ਹੈਗੀਆਂ ਆਯੁਰਵੇਦ ਦੇ ਵਿੱਚ।
ਹੂੰ
ਆਯੁਰਵੇਦ ਸਮੁੰਦਰ ਹੈ।
ਬਿਲਕੁਲ
ਆਯੁਰਵੇਦ ਨੂੰ ਤੁਸੀਂ ਇਹ ਨਾ ਦੇਖੋ ਛੋਟੀ ਗੱਲ ਨਾ ਸਮਝੋ। ਬਾਕੀ ਮੈਂ ਧੰਨਵਾਦ ਕਰਦਾ ਉਹ ਵੈਦ ਹਕੀਮਾਂ ਦਾ ਜਿਨ੍ਹਾਂ ਨੇ ਆਯੁਰਵੇਦ ਨੂੰ ਪ੍ਰਮੋਟ ਕੀਤਾ।
ਬਿਲਕੁਲ।
ਆਯੁਰਵੇਦ ਦੇ ਸਹਾਰੇ ਹੀ ਆਪਾਂ ਜੀ ਰਹੇ ਹਾਂ। ਅੱਜ ਸਾਡੀ ਜੋ ਵੀ ਏਜ ਹੈ, ਅਸੀਂ ਜੋ ਵੀ ਖਾ ਪੀ ਰਹੇ ਹਾਂ, ਸਭ ਆਯੁਰਵੇਦ ਤਾਂ ਹੈ।
ਬਿਲਕੁਲ।
ਫਿਰ ਆਪਾਂ ਆਯੁਰਵੇਦ 'ਤੇ ਕਿਉਂ ਵਿਸ਼ਵਾਸ ਨਹੀਂ ਕਰ ਰਹੇ? ਆਯੁਰਵੇਦ ਨੂੰ ਤੁਸੀਂ ਫੋਲੋ ਕਰੋ, ਆਯੁਰਵੇਦ ਬਹੁਤ ਹੀ ਅੱਛੀ ਚੀਜ਼ ਹੈ, ਇਹਦਾ ਨੁਕਸਾਨ ਕੋਈ ਨਹੀਂ ਹੈ।
ਬਿਲਕੁਲ, ਪਰ ਤਰੀਕਾ ਹੋਣਾ ਚਾਹੀਦਾ ਵਰਤਣ ਦਾ।
ਐਲੋਪੈਥ ਤਰੀਕਾ ਹੋਣਾ ਚਾਹੀਦਾ, ਤੁਹਾਡੀ ਬੋਡੀ ਦੀ ਤਸੀਰ ਕੀ ਹੈ, ਉਹਦੇ ਅਕੋਰਡਿੰਗ ਕੀ ਤੁਹਾਡੇ ਲਈ ਬੈਸਟ ਹੈ, ਇਹ ਪਤਾ ਹੋਣਾ ਚਾਹੀਦਾ।
ਹੂੰ ਜੀ ਜੀ, ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਲਈ।
ਉਹਦੇ ਲਈ ਤੁਸੀਂ ਸਾਡੇ ਨਾਲ ਸਲਾਹ ਕਰ ਸਕਦੇ ਹੋ। Thank you, thank you so much.
ਸੋ ਦੋਸਤੋ, ਅਸਲ ਵੈਦ ਦੀ ਪਛਾਣ ਤੁਸੀਂ ਆਪ ਕਰਨੀ ਆ, ਪਰ ਸਾਡਾ ਫਰਜ਼ ਬਣਦਾ ਅਸੀਂ ਉਹਨਾਂ ਨੂੰ ਤੁਹਾਡੇ ਤੱਕ ਲੈ ਕੇ ਆਈਏ। ਤੁਸੀਂ ਕੀ ਕਰਨਾ, ਚੱਲਦੇ ਨੰਬਰਾਂ ਤੇ ਜ਼ਰੂਰ ਇੱਕ ਵਾਰ ਫੋਨ ਕਰਕੇ ਸਲਾਹ ਕਰੋ। ਲੁਧਿਆਣੇ ਸ਼ਹਿਰ 'ਚ ਰਹਿੰਦੇ ਨੇ, ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਤੁਹਾਨੂੰ ਤੁਹਾਡੇ ਮਨ ਦੀ ਸੈਟਿਸਫੈਕਸ਼ਨ ਜੇ ਮਿਲਦੀ ਆ, ਤੁਹਾਨੂੰ ਇਹਨਾਂ ਨੇ ਸਹੀ ਸਲਾਹ ਦਿੱਤੀ, ਤਾਂ ਇਹਨਾਂ ਤੋਂ ਦਵਾਈ ਦੇ ਨੁਸਖੇ ਜਾਂ ਦਵਾਈਆਂ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ। ਅੱਜ ਦੀ ਪੇਸ਼ਕਾਰੀ ਦੇ ਲਈ ਨੇ ਬਹੁਤ ਬਹੁਤ ਧੰਨਵਾਦ।